ਦੋਸਤੋ, ਅਕਸਰ ਹੀ ਤੁਸੀਂ ਕਈ ਵਾਰ ਵਿਆਹਾਂ ਵਿੱਚ ਸੋਨਾ ਚੋਰੀ ਹੋਣ ਦੀਆਂ ਘਟਨਾਵਾਂ ਤਾਂ ਜ਼ਰੂਰ ਸੁਣੀਆਂ ਜਾਂ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵਿਆਹ ਵਿੱਚ ਹੋ ਗਈ ਵੱਖਰੀ ਹੀ ਚੀਜ਼ ਚੋਰੀ, ਜਿਸ ਦੀ ਕਿ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਵਿਆਹ ਵਾਲੇ ਮੁੰਡੇ ਦੇ ਗਲ ਵਿੱਚ ਪਾਇਆ ਹਾਰ ਖਿੱਚ ਕੇ ਲਾਹ ਲੈਂਦਾ ਹੈ ਅਤੇ ਭੱਜ ਜਾਂਦਾ ਏ। ਦਰਅਸਲ ਵਿਆਹ ਵਾਲੇ ਦਿਨ ਇਹ ਨੌਜਵਾਨ ਕੁੜੀ ਵਾਲਿਆਂ ਦੇ ਘਰ ਬਰਾਤ ਲੈ ਕੇ ਆਇਆ ਸੀ ਅਤੇ ਜਦੋਂ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਸ਼ਗਨਾਂ ਵਾਲਾ ਰੀਬਨ ਕੱਟਣ ਲਈ ਜਾ ਰਿਹਾ ਸੀ ਤਾਂ ਉਹਨਾਂ ਦੇ ਨਾਲ ਪਿੱਛੋਂ ਇੱਕ ਬੱਚਾ ਆਉਂਦਾ ਹੈ ਅਤੇ ਵਿਆਹ ਵਾਲੇ ਮੁੰਡੇ ਦੇ ਗਲ ਵਿੱਚ ਪਾਇਆ ਹਾਰ ਲਾਹ ਕੇ ਭੱਜ ਜਾਂਦਾ ਏ ਅਤੇ ਵਿਆਹ ਵਾਲਾ ਮੁੰਡਾ, ਸਾਰੇ barati ਅਤੇ ਰਿਸ਼ਤੇਦਾਰ ਦੇਖਦੇ ਹੀ ਰਹਿ ਜਾਂਦੇ ਨੇ, ਪਰ ਵਿਚੋਲਾ ਹਾਰ ਲਾਹੁਣ ਵਾਲੇ ਬੱਚੇ ਦੇ ਪਿੱਛੇ ਭੱਜ ਕੇ ਉਸ ਨੂੰ ਫੜ ਲੈਂਦਾ ਹੈ ਅਤੇ ਪੁੱਛਦਾ ਹੈ ਕਿ ਤੂੰ ਹਾਰ ਗਲ ਵਿੱਚੋਂ ਕਿਉਂ ਲਾਹਿਆ? ਤਾਂ ਬੱਚਾ ਕਹਿੰਦਾ ਹੈ ਕਿ ਮੈਨੂੰ ਲੱਗਿਆ ਕਿਤੇ ਹਾਰ ਪੈਸਿਆਂ ਵਾਲਾ ਹੈ। ਸੋ ਬੱਚਾ ਹੋਣ ਕਰਕੇ ਉਸ ਤੋਂ ਹਾਰ ਲੈ ਕੇ ਉਸ ਨੂੰ ਛੱਡ ਦਿੱਤਾ ਜਾਂਦਾ ਏ। ਸੋ ਕਦੇ-ਕਦੇ ਵਿਆਹਾਂ ਵਿੱਚ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।